ਮੋਗਾ 'ਚ ਸਾਈਕਲ ਰੈਲੀ ਦਾ ਕੀਤਾ ਗਿਆ ਆਯੋਜਨ। ਨਸ਼ੇ ਦੇ ਵਿਰੁੱਧ ਅਤੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਦਸ ਕਿਲੋਮੀਟਰ ਤੱਕ ਕੱਢੀ ਗਈ ਸਾਈਕਲ ਰੈਲੀ।
ਹਾਂਜੀ ਜੀ ਸਾਹਿਬ, ਅੱਜ ਦੀ ਜਿਹੜੀ ਸਾਈਕਲ ਰੈਲੀ ਕੀਤੀ ਜਾ ਰਹੀ ਹੈ, ਇਹਦਾ ਕੀ ਉਦੇਸ਼ ਹੈ?
ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਸਾਰੇ ਪੱਖਾਂ ਤੋਂ ਹੀ ਲੜਾਈ ਲੜੀ ਜਾ ਰਹੀ ਹੈ। ਉਹਦੇ ਤਹਿਤ ਹੀ ਅੱਜ ਜ਼ਿਲ੍ਹਾ ਮੋਗਾ ਦੇ ਵਿੱਚ ਨਸ਼ਿਆਂ ਦੀ ਵਰਤੋਂ ਦੇ ਖਿਲਾਫ ਸੁਨੇਹਾ ਦੇਣ ਲਈ, ਨਸ਼ਿਆਂ ਤੋਂ ਬਚਣ ਲਈ ਇੱਕ ਸਾਈਕਲ ਰੈਲੀ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹੜੀ ਕਿ ਪੰਜ ਕਿਲੋਮੀਟਰ ਹੋਏਗੀ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਵਸਨੀਕਾਂ ਨੂੰ ਬੇਨਤੀ ਹੈ ਕਿ ਆਮ ਤੌਰ ਤੇ ਔਰ ਚੋਣਾਂ ਦੇ ਵਿੱਚ ਖਾਸ ਤੌਰ ਤੇ ਅਸੀਂ ਨਸ਼ੇ ਦੇ ਪ੍ਰਕੋਪ ਤੋਂ, ਨਸ਼ੇ ਦੀ ਵਰਤੋਂ ਤੋਂ ਬਚੀਏ।
ਸਰ, ਇੱਕ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੀ ਸਹਾਇਤਾ ਕੀਤੀ ਜਾ ਰਹੀ ਹੈ?
ਬਿਲਕੁਲ, ਸਾਡੇ ਦੇਖੋ ਨਸ਼ਾ ਛੁਡਾਊ ਕੇਂਦਰ ਹੈਗੇ ਨੇ, ਅਸੀਂ ਉੱਥੇ ਹਰ ਤਰੀਕੇ ਦਾ ਪ੍ਰਬੰਧ ਕੀਤਾ ਹੋਇਆ, ਸਾਰੀਆਂ ਦਵਾਈਆਂ ਉੱਥੇ ਹੈਗੀਆਂ ਨੇ, ਸਾਰੇ ਕਾਉਂਸਲਰ ਉੱਥੇ ਹੈਗੇ ਨੇ। ਜੇ ਕਿਸੇ ਵੀਰ ਭੈਣ ਨੂੰ ਇਹ ਸਮੱਸਿਆ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਤੁਹਾਨੂੰ ਪੂਰੀ ਕੋਆਪਰੇਸ਼ਨ ਦਿੱਤੀ ਜਾਏਗੀ।
ਹਾਂਜੀ ਸਰ, ਅੱਜ ਜਿਹੜੀ ਤੁਹਾਡੇ ਵੱਲੋਂ ਸਾਈਕਲ ਰੈਲੀ ਕੀਤੀ ਜਾ ਰਹੀ ਹੈ, ਇਹਦਾ ਕੀ ਉਦੇਸ਼ ਹੈ ਜੀ?
ਇਹ ਜਿਹੜਾ ਅ, ਪੰਜਾਬ ਪੁਲਿਸ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ, ਉਸ ਮੁਹਿੰਮ ਦੇ ਤਹਿਤ ਇੱਕ ਸ- ਸਾਈਕਲ ਰੈਲੀ ਮੋਗੇ ਦੇ ਵਿੱਚ ਅੱਜ ਕਰਵਾਈ ਜਾ ਰਹੀ ਹੈ। ਅ, ਇਹਦਾ ਪਰਪਸ ਹੈ ਵੀ ਲੋਕਾਂ ਨੂੰ ਮੈਸੇਜ ਦੇਣਾ ਕਿ ਨਸ਼ਿਆਂ ਨੂੰ ਅ, ਤਿਆਗਣ ਅਤੇ ਨਸ਼ਿਆਂ ਨੂੰ ਅ, ਨੂੰ ਲੜਨ ਦੇ ਵਿੱਚ ਅ, ਪੁਲਿਸ ਦੀ ਪੂਰੀ ਪੂਰੀ ਹੈਲਪ ਕਰਨ। ਅ, ਸਾਡੇ ਵੱਲੋਂ ਇਹ ਇੱਕ ਅ, ਸਾਈਕਲ ਰੈਲੀ ਤੇ ਇਸ ਤੋਂ ਬਾਅਦ ਇੱਕ ਛੋਟਾ ਜਿਹਾ ਪ੍ਰੋਗਰਾਮ ਜਿਹੜਾ ਹੈਗਾ, ਜਿਹਦੇ ਵਿੱਚ ਕਿ ਅ, ਅਪ- ਬੱਚਿਆਂ ਵੱਲੋਂ ਗੇਮਸ ਹੈਗੀਆਂ ਨੇ, ਕੁਝ ਐਲਡਰ ਸਿਟੀਜ਼ਨਸ ਲਈ ਗੇਮਸ ਹੈਗੀਆਂ ਨੇ, ਉਹਦਾ ਸਾਡਾ ਇੱਕ ਵੱਡਾ ਪ੍ਰੋਗਰਾਮ ਅ, ਅੱਜ ਉਲੀਕਿਆ ਉਲੀਕਿਆ ਗਿਆ।
ਸਰ, ਅ, ਪੰਜਾਬ ਪੁਲਿਸ ਵੱਲੋਂ ਭਾਵੇਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ, ਪਰ ਨਸ਼ਾ ਅਜੇ ਵੀ ਵਿਕ ਰਿਹਾ, ਕੀ ਕਾਰਨ ਹੈ ਜੀ?
ਪੰਜਾਬ ਪੁਲਿਸ ਵੱਲੋਂ ਪੂਰੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਲੀਗਲ ਐਨਫੋਰਸਮੈਂਟ ਵੱਲੋਂ ਪੂਰੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਹ ਤੁਹਾਡੀ ਗੱਲ ਸਹੀ ਹੈ ਔਰ ਇਸੇ ਦੇ ਉੱਪਰ ਕੰਮ ਕਰਨ ਦੇ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਬਹੁਤ ਵਾਰੀ ਸਾਡੇ ਪਾਸ ਇਨਫੋਰਮੇਸ਼ਨ ਨਹੀਂ ਆਉਂਦੀ ਹੈਗੀ ਹੈ, ਇਸੇ ਕਰਕੇ ਲੋਕਾਂ ਨੂੰ ਆਪਾਂ ਆਪਾਂ ਇਨਕਰੇਜ ਕਰ ਰਹੇ ਹਾਂ ਵੀ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਉਹਦੇ ਉੱਪਰ ਕਾਰਵਾਈ ਕਰੀਏ। ਔਰ ਇਹ ਇੱਕ ਇੱਕ ਸੋਸ਼ਲ ਬੁਰਾਈ ਵੀ ਹੈ, ਇਹ ਸਿਰਫ ਇੱਕ ਕ੍ਰਾਈਮ ਹੀ ਨਹੀਂ ਹੈ। ਆਪਾਂ ਜਿੰਨਾ ਜਿੰਨਾ ਆਪਣੇ ਆਸ-ਪਾਸ ਜਿਹੜਾ ਸਾਡਾ ਨੇਬਰਹੁੱਡ ਹੈਗਾ ਉਹਨੂੰ ਕਲੀਨ ਕਰਾਂਗੇ, ਉਨਾ ਹੀ ਜ਼ਿਆਦਾ ਆਪਾਂ ਇਹਨੂੰ ਲੜਨ 'ਚ ਕਾਮਯਾਬ ਹੋਵਾਂਗੇ।